ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ ਤੇ ਮੇਰੇ ਵੀਰਾਂ ਨੂੰ। ਤੇ ਵੀਰੋ, ਆਪਾਂ ਖੜ੍ਹੇ ਆ ਅੱਜ ਸ੍ਰੀ ਮੁਕਤਸਰ ਸਾਹਿਬ ਨਾਕਾ ਨੰਬਰ 1 ਤੇ MS Gill fashion boutique ਤੇ, ਜਿਹਦੇ ਵਿੱਚ ਭੈਣਾਂ ਦੇ ਲਈ ਬਹੁਤ ਭਾਰੀ ਡਿਜ਼ਾਈਨ, ਨਵੇਂ ਨਵੇਂ ਸੂਟ ਤੇ ਬਹੁਤ ਘੱਟ ਰੇਟ ਦੇ ਵਿੱਚ ਲੈ ਕੇ ਆਂਦੇ ਨੇ। ਨਵਾਂ ਡਿਜ਼ਾਈਨ, ਨਵਾਂ ਸਟਾਕ ਲੈ ਕੇ ਆਂਦਾ, ਜੇ ਕੱਲ੍ਹ ਹੀ ਲੈ ਕੇ ਆਂਦਾ ਨਵਾਂ ਸਟਾਕ, ਜਿਹਦੇ ਵਿੱਚ ਤੁਹਾਨੂੰ ਬਹੁਤ ਘੱਟ ਰੇਟ ਦੇ ਵਿੱਚ ਭੈਣਾਂ ਨੂੰ ਜਿਹੜੇ ਇੱਥੇ ਸੂਟ ਅਵੇਲੇਬਲ ਮਿਲ ਜਾਣਗੇ। ਤੇ ਤੁਹਾਨੂੰ ਸੂਟ ਦੇਖ ਰਹੇ ਹੋ ਤੁਸੀਂ, ਇਹ ਨਵਾਂ ਸਟਾਕ ਲਿਆਂਦਾ ਹੈ। ਸੋ ਪਹਿਲਾਂ ਵਾਲਾ ਸਟਾਕ ਸਾਰਾ ਚੱਕ ਦਿੱਤਾ ਤੇ ਸਾਰਾ ਨਵੇਂ ਤੋਂ ਨਵਾਂ ਡਿਜ਼ਾਈਨ ਪਾ ਦਿੱਤਾ ਹੈ। ਸੋ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਨੇ, ਭਾਰੀ ਬੰਪਰ ਲੈ ਕੇ ਆਏ ਨੇ ਭੈਣਾਂ ਦੇ ਲਈ। ਭੈਣਾਂ ਦੇ ਲਈ ਸੇਲ ਲਾਤੀ ਆ, ਸੇਲ ਦੀ ਤਰ੍ਹਾਂ ਬਹੁਤ ਸਸਤੇ, ਸੇਲ ਤੋਂ ਵੀ ਘੱਟ ਰੇਟ ਦੇ ਵਿੱਚ ਸਸਤੇ ਜਿਹੜੇ ਸੂਟ, ਜਿਹੜੇ ਤੁਹਾਨੂੰ ਚੰਗੇ ਸ਼ੋਰੂਮਾਂ ਦੇ ਵਿੱਚ, ਚੰਗੀਆਂ ਵੱਡੀਆਂ ਦੁਕਾਨਾਂ ਦੇ ਵਿੱਚ 15-1500, 3-3, 4-4 ਹਜ਼ਾਰ ਰੁਪਈਆ ਤੁਸੀਂ ਲੁਟਾਉਣੇ ਹੋ, ਉਹ ਅੱਜ ਤੁਹਾਨੂੰ ਸੂਟ ਮਿਲਣ ਜਾ ਰਹੇ ਨੇ 1000 ਰੁਪਏ ਦੇ ਵਿੱਚ, 500 ਦੇ ਰੁਪਏ ਦੇ ਵਿੱਚ, 400 ਰੁਪਏ ਦੇ ਵਿੱਚ ਜਿਹੜੇ ਸੂਟ ਤੁਹਾਨੂੰ ਮਿਲਣ ਜਾ ਰਹੇ ਨੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਸੋ ਮਿੱਤਰੋ, ਅੱਜ ਤੁਹਾਨੂੰ ਸੂਟਾਂ ਦੀਆਂ ਜਿੰਨੀਆਂ ਵੀ ਨਵੇਂ ਨਵੇਂ ਡਿਜ਼ਾਈਨ ਦੇ ਸਾਰੇ ਦੀ ਇੰਟਰੋਡਕਸ਼ਨ ਕਰਾਵਾਂਗੇ, ਤੁਹਾਨੂੰ ਵਿਖਾਵਾਂਗੇ ਭੈਣਾਂ ਨੂੰ। ਇਸ ਵੀਡੀਓ ਨੂੰ ਮੇਰੇ ਵੀਰਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਜਿਹੜੇ ਭੈਣਾਂ ਤੋਂ ਐਵੇਂ 2-2 ਹਜ਼ਾਰ, 4-4 ਹਜ਼ਾਰ, 5-5 ਹਜ਼ਾਰ ਰੁਪਈਏ ਲੁਟਾ ਰਹੀਆਂ ਨੇ, ਪੈਸੇ ਲੁੱਟ ਰਹੇ ਨੇ, ਉਹਨਾਂ ਪੈਸਿਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਸੂਟ ਆਉਣ ਵਾਲੇ ਨੇ। ਸੋ ਮਿੱਤਰੋ, ਦੋ ਦੋ ਤਿੰਨ ਤਿੰਨ ਸੂਟ ਆਉਣ ਵਾਲੇ ਨੇ, ਜਿਹੜੇ ਆਉਣ ਵਾਲੇ ਨੇ, ਲੈ ਸਕਦੇ ਹੋ ਤੁਸੀਂ। ਜਿਹੜੇ ਬਾਜ਼ਾਰ ਦੇ ਵਿੱਚੋਂ ਤੁਸੀਂ ਇੱਕ ਸੂਟ ਲੈ ਰਹੇ ਹੋ ਨਾ, ਉਹਦੀ ਥਾਂ ਤੇ ਤਿੰਨ ਤਿੰਨ ਸੂਟ ਮਿਲਣ ਵਾਲੇ ਨੇ ਔਰ ਬੜੇ ਵੱਡੇ ਮਾਰਜਨ ਦੇ ਵਿੱਚ, ਨਾਲ ਨਵੇਂ ਤੋਂ ਨਵੇਂ ਡਿਜ਼ਾਈਨ। ਸੋ ਆਪਾਂ ਗੱਲਬਾਤ ਵੀ ਕਰਾਉਣੇ ਆ ਭੈਣ ਜੀ ਦੇ ਨਾਲ, ਜੋ ਭੈਣ ਜੀ ਹੋਰਾਂ ਨੇ ਸੇਲ ਲਾਈ ਹੈ, ਜਿਨ੍ਹਾਂ ਨੇ ਨਵਾਂ ਡਿਜ਼ਾਈਨ ਲੈ ਕੇ ਆਂਦਾ, ਕੱਲ੍ਹ ਹੀ ਸਟਾਕ ਲੈ ਕੇ ਆਂਦਾ। ਸੋ ਭੈਣ ਜੀ ਹੋਰਾਂ ਦੇ ਨਾਲ ਗੱਲ। ਸਤਿ ਸ਼੍ਰੀ ਅਕਾਲ ਭੈਣ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਭੈਣ ਜੀ, ਸੰਗਤ ਦੇਖ ਰਹੀ ਆ ਤੁਹਾਨੂੰ, ਤੇ ਕਿਹੜੇ ਕਿਹੜੇ ਡਿਜ਼ਾਈਨ ਆ ਤੁਹਾਡੇ ਕੋਲੇ ਮਾੜਾ ਜਿਹਾ?
ਪੌਂਚਾ ਵਰਕ ਵਾਲੇ ਬਹੁਤ ਸੋਹਣੇ ਪਿਓਰ ਕਾਟਨ ਦੇ ਸੂਟ ਲੈ ਕੇ ਆਏ ਜੀ।
ਠੀਕ ਹੈ ਜੀ।
ਸਾਰੇ ਪਿਓਰ ਕਾਟਨ ਦੇ ਵਿੱਚ ਆ ਸ਼ਰਟ ਪੀਸ ਹੈ, ਆ ਸਲਵਾਰ ਸੂਟ ਹੈ। ਆ ਵੇਖੋ ਜੀ, ਇਹ ਸਲਵਾਰ ਦਾ ਪੌਂਚੇ ਦਾ ਵਰਕ ਹੈ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ।
ਸੋ ਦੇਖ ਰਹੇ ਹੋਣਗੇ ਭੈਣਾਂ ਨੂੰ, ਕਿਉਂਕਿ ਇਸ ਸੂਟਾਂ ਦੀ ਪਛਾਣ ਜ਼ਿਆਦਾ ਜਿਹੜੀ ਭੈਣਾਂ ਨੂੰ ਜ਼ਿਆਦਾ ਹੁੰਦੀ ਆ।
ਕਲਰ ਬਹੁਤ ਜ਼ਿਆਦਾ ਪਿਓਰ ਕਾਟਨ ਹੈ ਜੀ ਬਿਲਕੁਲ। ਇਹ ਵੀ ਪੌਂਚਾ ਵਰਕ ਹੈ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਆਪਾਂ ਖੁਦ ਰੈਡੀ ਕਰਵਾਉਣੇ ਆ ਸੂਟ। ਪੂਰੇ ਖੁੱਲ੍ਹਾ ਡੁੱਲ੍ਹਾ, 2.5 ਮੀਟਰ ਦੀ ਸਲਵਾਰ ਤੇ 2.5 ਮੀਟਰ ਦੀ ਸ਼ਰਟ।
ਇਹ ਭੈਣਾਂ ਨੂੰ ਮਾੜਾ ਚਾਨਣ ਵੀ ਕਰਾ ਦਿਓ, ਕੱਪੜਾ ਕਿਹੜਾ ਜੀ?
ਇਹ ਜੀ ਪਿਓਰ ਕਾਟਨ ਹੈਗਾ।
ਠੀਕ ਹੈ ਜੀ।
ਬਿਲਕੁਲ ਸਿੰਥੈਟਿਕ ਨਹੀਂ ਇਹਦੇ ਵਿੱਚ, ਬਿਲਕੁਲ ਸਹੀ ਪਿਓਰ ਕਾਟਨ ਹੈ, ਜਿਹਨੂੰ ਆਪਾਂ ਮਤਲਬ ਗਰਮੀ ਨਾਲ ਅੱਜ ਕੱਲ੍ਹ ਸੂਟ ਚੱਲਦੇ ਹੈ, ਇਸ ਹਿਸਾਬ ਨਾਲ ਪਿਓਰ ਕਾਟਨ ਹੈ।
ਠੀਕ ਹੈ ਜੀ।
ਇੱਕ ਨੰਬਰ ਦੀ ਕੁਆਲਿਟੀ ਹੈਗੀ।
ਲਓ ਜੀ ਮਿੱਤਰੋ, ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਅੱਗੇ, ਤਾਂ ਜੋ ਭੈਣਾਂ ਦਾ ਫਾਇਦਾ ਹੋ ਸਕੇ, ਜੋ ਪੈਸੇ ਦੀ ਬੱਚਤ ਹੋ ਸਕੇ ਭੈਣਾਂ ਦੀ।
ਹਾਂਜੀ, ਬਹੁਤ।
ਨਾਲ ਨਾਲ ਭੈਣ ਜੀ, ਇੱਕ ਨਾ ਰੇਟ ਵੀ ਦੱਸੀ ਚੱਲੋ ਥੋੜਾ ਥੋੜਾ।
ਹਾਂਜੀ।
ਇਹ ਕਿਹੜਾ ਕੱਪੜਾ ਜੀ?
ਇਹ ਵੀ ਪਿਓਰ ਕਾਟਨ ਹੈ। ਜੋ ਵੀ ਆਪਣੇ ਕੋਲੋਂ ਮਿਲੂਗਾ, ਬ੍ਰਾਂਡ ਦਾ ਮਿਲੂਗਾ। ਬ੍ਰਾਂਡ ਤੋਂ ਬਿਨਾਂ ਕੁਝ ਵੀ ਹੈ ਨਹੀਂ ਆਪਣੇ ਕੋਲ। ਹਾਂਜੀ, ਇਹ ਵੀ ਪਿਓਰ ਕਾਟਨ ਦੇ ਵਿੱਚ ਹੈ। ਇਹ ਵੀ ਪਹੁੰਚਾ ਵਰਕ ਹੈ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜੀ। ਇਹ ਪਹੁੰਚਾ ਵਰਕ ਹੈ, ਸੌਫਟ ਸੌਫਟ ਜੀ, ਸਰਦਾਰੀ ਜਿਹੇ ਲੁੱਕ ਵਾਲਾ ਸੂਟ ਹੈ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ।
ਕੀ ਰੇਟ ਵੀ ਦੱਸੀ ਚੱਲੋ ਨਾਲ ਨਾਲ ਥੋੜੇ ਥੋੜੇ।
ਹਾਂਜੀ, ਰੇਟ ਵੀ ਦੱਸ ਦਿੰਦੇ।
ਇਸ ਦਾ ਕੀ ਰੇਟ ਹੈ ਜਿਹੜਾ ਤੁਸੀਂ ਹੱਥ 'ਚ ਫੜਿਆ?
ਹਾਂਜੀ, ਇਹ 2050 ਰੁਪਏ ਜੀ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ। ਆਪਣੇ ਘਰ ਤਾਈਂ ਸੂਟ ਨੇ ਪਹੁੰਚ ਜਾਣਾ ਹੈ, ਕੋਈ ਵੀ ਇਸ ਦਾ ਆਪਾਂ ਕੋਰੀਅਰ ਦਾ ਪੈਸਾ ਨਹੀਂ ਦੇਣਾ ਪੈਂਦਾ।
ਅਗਲਾ ਕਿਹੜਾ ਸੂਟ ਹੈ ਜੀ?
ਹਾਂਜੀ, ਆਹ ਵਾਲਾ ਕਿੰਨਾ ਪਿਆਰਾ ਕਲਰ ਹੈ ਜੀ, ਦੇਖੋ, ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ। ਥੋੜਾ ਥੋੜਾ ਪੌਂਚੇ ਤੇ ਡਿਜ਼ਾਈਨ ਹੈਗਾ, ਪੌਂਚਾ ਵਰਕ ਹੈ ਇਸ ਤਰ੍ਹਾਂ।
ਇਹਦਾ ਰੇਟ ਕੀ ਹੈ ਜੀ?
ਰੇਟ ਇਹਨਾਂ ਦਾ ਸੇਮ ਹੀ ਹੈ ਜੀ ਸਾਰਿਆਂ ਦਾ।
ਬਾਜ਼ਾਰ 'ਚ ਕੀ ਰੇਟ ਮਿਲਦਾ ਉਹ ਜੇ ਲੈਣਾ ਹੋਵੇ ਤਾਂ ਜੀ?
ਬਾਜ਼ਾਰ ਦੇ ਵਿੱਚ ਇਹ ਵਾਲਾ ਸੂਟ ਜੀ 2600 ਰੁਪਏ ਤੋਂ ਘੱਟ ਨਹੀਂ ਸੂਟ ਮਿਲੂਗਾ। ਆਪਾਂ 2050 ਰੁਪਏ ਦੇ ਵਿੱਚ ਕੋਰੀਅਰ ਕਰਕੇ ਅਗਲੇ ਦੇ ਘਰ ਤੱਕ ਪਹੁੰਚਦਾ ਕਰ ਰਹੇ ਹਾਂ। ਕੋਰੀਅਰ ਬਿਲਕੁਲ ਫ੍ਰੀ ਹੈ। ਰੇਟ ਦੇ ਬਾਜ਼ਾਰ ਦੇ ਵਿੱਚ ਤੁਸੀਂ ਰੇਟ ਇਸ ਦਾ ਸੂਟ ਦਾ ਪਤਾ ਕਰੋ ਜੀ। ਕੁਆਲਿਟੀ ਇੱਕ ਨੰਬਰ ਹੈ ਜੀ। ਕਲਰ ਵੇਖੋ ਜੀ, ਇੱਕ ਤੋਂ ਇੱਕ ਸੋਹਣਾ ਹੈ। ਕੱਪੜਾ ਵੇਖੋ ਕਿੰਨਾ ਵਧੀਆ ਹੈ, ਤੁਸੀਂ ਵੇਖ ਸਕਦੇ ਹੋ, ਡਿਜ਼ਾਈਨ ਇੱਕ ਤੋਂ ਇੱਕ ਸੋਹਣੇ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ, ਮੇਰਾ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਜ਼ਿਆਦਾ ਤੁਸੀਂ ਸਾਥ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ ਜੀ।
ਸੋ ਤੁਸੀਂ ਕੱਪੜਾ ਦੇਖ ਹੀ ਲਿਆ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆਪਣੇ ਕੋਲੇ ਆਹ ਵਾਲੀ ਸੇਲ ਲੱਗ ਰਹੀ ਹੈ ਜੀ, ਇਹ ਇੱਕ ਸੂਟ ਨਾਲ ਇੱਕ ਸੂਟ ਆਪਾਂ ਫ੍ਰੀ ਦੇ ਰਹੇ ਹਾਂ।
ਲਓ ਜੀ ਮਿੱਤਰੋ, ਇੱਕ ਨਾਲ ਇੱਕ ਫ੍ਰੀ।
ਹਾਂਜੀ।
ਇੱਕ ਨਾਲ ਇੱਕ ਫ੍ਰੀ, ਇੱਕ ਸੂਟ ਦੇ ਪੈਸੇ ਦੇਣੇ ਆ, ਨਾਲ ਇੱਕ ਭੈਣ ਜੀ ਨੇ ਉਦਾਂ ਹੀ ਦੇ ਦੇਣਾ, ਫ੍ਰੀ ਦੇ ਦੇਣਾ।
ਹਾਂਜੀ ਹਾਂਜੀ।
ਦੇਖੋ ਜੀ।
ਇਹ ਸੇਲ ਦੇ ਵਿੱਚ ਹੈਗੀ।
ਇਹ ਇੱਕ ਨਾਲ ਇੱਕ ਫ੍ਰੀ?
ਹਾਂਜੀ, ਇੱਕ ਨਾਲ ਇੱਕ ਸੂਟ।
ਲਓ ਜੀ, ਇੱਕ ਨਾਲ ਇੱਕ ਫ੍ਰੀ, ਇੱਕ ਦੇ ਪੈਸੇ ਦੇਣੇ ਆ, ਇੱਕ ਉਦਾਂ ਹੀ ਲੈ ਚੱਲੋ।
ਹਾਂਜੀ।
ਠੀਕ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੁਣ ਜਿਹੜੀਆਂ ਭੈਣਾਂ ਬਾਹਰੋਂ ਕੱਪੜੇ ਮੰਗਾ ਰਹੇ ਨੇ, ਇੱਧਰੋਂ ਮੰਗਾ ਰਹੇ ਨੇ, ਹੁਣ ਤੁਹਾਨੂੰ ਮੰਗਾਉਣ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਇਹਨਾਂ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ।
ਜਿਹੜਾ ਸੂਟ ਆਪਾਂ ਨਾਲ ਫ੍ਰੀ ਦੇ ਰਹੇ ਹੈਗੇ, ਇੱਕ ਨਾਲ ਇੱਕ ਸੂਟ ਫ੍ਰੀ, ਇਹ ਨਾਲ ਦੁਪੱਟਾ ਹੈ ਜੀ। ਇਸ ਤਰ੍ਹਾਂ ਖੁੱਲਾ ਡੁੱਲਾ ਦੁਪੱਟਾ ਵੇਖੋ ਤੁਸੀਂ।
ਬਾਕੀ ਤੁਸੀਂ ਆ ਕੇ ਇੱਥੇ ਡਿਜ਼ਾਈਨ ਚੈੱਕ ਕਰ ਸਕਦੇ ਹੋ, ਇੱਥੋਂ ਦੇ ਮਤਲਬ ਇੱਥੇ ਆ ਕੇ ਕਲਰ ਚੈੱਕ ਕਰ ਸਕਦੇ ਹੋ। ਤੇ ਮੈਂ ਭੈਣ ਜੀ ਨੂੰ ਮਾੜਾ ਨੰਬਰ ਹੀ ਬੋਲ ਦਿਓ ਆਪਦਾ ਜੀ।
79733 15323।
ਠੀਕ ਹੈ ਜੀ। ਸੋ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਪੁੱਛ ਸਕਦੇ ਹੋ, ਡਿਜ਼ਾਈਨ ਪੁੱਛ ਸਕਦੇ ਹੋ, ਕੱਪੜੇ ਬਾਰੇ ਪੁੱਛ ਸਕਦੇ ਹੋ, ਕੱਪੜਾ ਕਿਹੜਾ ਕਿਹੜਾ ਇਹਨਾਂ ਕੋਲੇ ਅਵੇਲੇਬਲ ਆ। ਸੋ ਇਹਨਾਂ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਆਪਣੀ ਪਸੰਦੀ ਦੇ, ਜਿੱਦਾਂ ਵੀ ਤੁਹਾਨੂੰ ਪਸੰਦ ਦੇ ਸੂਟ ਚਾਹੀਦੇ ਨੇ, ਉਹ ਹਰ ਤਰ੍ਹਾਂ ਦੇ ਕਲਰ ਤੁਹਾਨੂੰ ਇੱਥੇ ਮੌਜੂਦ ਮਿਲ ਜਾਣਗੇ ਜੀ।
ਹੈਂਡ ਵਰਕ, ਮਸ਼ੀਨੀ ਵਰਕ, ਜੋ ਵੀ ਚਾਹੀਦਾ ਆਪਾਂ ਸਾਰੇ ਸੂਟ ਆਪਣੇ ਕੋਲ ਬਿਲਕੁਲ ਰੈਡੀ ਹੈ ਜੀ, ਤਿਆਰ। ਕਿਸੇ ਨੂੰ ਵੀ।
ਸੋ ਠੀਕ ਆ ਵੀਰੋ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।